Jass TV USA ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਕੈਲੀਫੋਰਨੀਆ ਦੇ ਇੱਕ ਸੁਪਰ ਸਟੋਰ, ਜਿੱਥੇ ਹਰ ਲੋੜ ਦਾ ਜਿਹੜਾ ਸਮਾਨ ਹੈ ਉਹ ਮਿਲਦਾ ਹੈ। ਆਓ ਹੁਣ ਤੁਹਾਨੂੰ ਇੱਕ ਸੁਪਰ ਸਟੋਰ ਦੀ ਅੰਦਰ ਦੀ ਝਲਕ ਜਿਹੜੀ ਹੈ ਉਹ ਦਿਖਾਉਂਦੇ ਹਾਂ। ਇਹ ਸੈਮਸ ਕਲੱਬ ਅਮਰੀਕਾ ਦਾ ਸਭ ਤੋਂ ਵੱਡਾ ਸੁਪਰ ਸਟੋਰ ਹੈ। ਇੱਥੇ ਜਿਹੜੀ ਹੈ ਸਾਲਾਨਾ ਐਂਟਰੀ ਫੀਸ ਜਿਹੜੀ ਹੈ ਉਹ 50 ਡਾਲਰ ਹੈ। ਐਂਟਰੀ ਜਿਹੜੀ ਹੈ ਉਹ ਕਾਰਡ ਰਾਹੀਂ ਹੁੰਦੀ ਹੈ। ਇੱਥੇ ਦੁਨੀਆ ਦੀ ਹਰ ਚੀਜ਼ ਤੁਹਾਨੂੰ ਜੋ ਤੁਸੀਂ ਸੋਚੋਗੇ ਉਹ ਮਿਲ ਜਾਏਗੀ, ਜਿਵੇਂ ਇਲੈਕਟ੍ਰੋਨਿਕ ਸਮਾਨ, ਗਰੋਸਰੀ, ਬੈੱਡ, ਹੋਰ ਜਿਹੜਾ ਸ਼ਰਾਬ, ਹਰ ਤਰ੍ਹਾਂ ਦਾ ਜਿਹੜਾ ਕੋਈ ਵੀ ਤੁਸੀਂ ਸੋਚੋਗੇ ਸਮਾਨ ਤੁਹਾਨੂੰ ਮਿਲ ਜਾਏਗਾ। ਇਹ ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ। ਜਿਹੜੇ ਛੋਟੇ ਦੁਕਾਨਦਾਰ ਹੈ, ਉਹ ਵੀ ਇੱਥੋਂ ਸਮਾਨ ਲੈ ਕੇ ਆਪਣੇ ਸਟੋਰਾਂ 'ਚ ਵੇਚਦੇ ਆ। ਆਓ ਗੇੜਾ ਕੱਢਦੇ ਹਾਂ, ਦੇਖਦੇ ਹਾਂ ਇੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਅਵੇਲੇਬਲ ਹਨ। ਆਹ ਦੇਖੋ, ਦੁਨੀਆ ਦੇ ਸ਼ਰਾਬ ਦੇ ਬ੍ਰਾਂਡ ਪਏ ਆ। ਇੱਥੋਂ ਹੀ ਲੋਕੀ ਲੈ ਕੇ ਜਿਹੜੇ ਹੈ ਉਹ ਵੇਚਦੇ ਆ। ਇਹ ਦੇਖੋ, ਜਿਹੜੀ ਮਹਿੰਗੀ ਸ਼ਰਾਬ ਹੈ ਉਸ ਨੂੰ ਲੌਕ 'ਚ ਰੱਖਿਆ ਪਿਆ। ਇੱਥੋਂ 10 ਡਾਲਰ ਤੋਂ ਲੈ ਕੇ ਹਜ਼ਾਰਾਂ ਹਜ਼ਾਰ ਡਾਲਰ ਤੱਕ ਜਿਹੜੀ ਹੈ ਉਹ ਸ਼ਰਾਬ ਦੀ ਬੋਤਲ ਜਿਹੜੀ ਹੈ ਉਹ ਮਿਲਦੀ ਹੈ। ਇਹ ਬੀਅਰ ਦੇ ਕੇਸ ਨੇ ਜਿਹੜੇ ਇੱਥੋਂ ਛੋਟੇ ਦੁਕਾਨਦਾਰ ਲੈ ਕੇ ਇੱਕ ਇੱਕ ਬੀਅਰ ਦੀ ਜਿਹੜੀ ਹੈ ਉਹ ਬੋਤਲ ਵੇਚਦੇ ਹਨ। ਆਹ ਦੇਖੋ, ਫਰਨੀਚਰ ਪਿਆ ਹੈ ਔਰ ਨਾਲ ਹੀ ਜਿਹੜੀ ਹੈ ਉਹ ਜੁਐਲਰੀ ਹੈ ਡਾਇਮੰਡ ਦੀ, ਉਹ ਖੁੱਲ੍ਹੀ ਛੱਡੀ ਪਈ ਹੈ, ਕੋਈ ਡਰ ਨਹੀਂ, ਕੁਛ ਨਹੀਂ। ਇਹ ਦੇਖੋ, ਘੜੀਆਂ, ਡਾਇਮੰਡ ਦੀਆਂ ਮੁੰਦਰੀਆਂ, ਹੋਰ ਜਿਹੜਾ ਸਮਾਨ ਹੈ ਉਹ ਖੁੱਲ੍ਹੇ ਹੀ ਜਿਹੜਾ ਉਹ ਰੱਖਿਆ ਹੋਇਆ ਹੈ। ਅੰਦਰ ਹੀ ਐਨਕਾਂ ਦੀ ਦੁਕਾਨ ਬਣੀ ਹੋਈ ਹੈ, ਨਾਲ ਹੀ ਤੁਹਾਡੀ ਨਿਗਾਹ ਚੈੱਕ ਕਰਕੇ ਤੁਹਾਨੂੰ ਐਨਕ ਬਣਾ ਕੇ ਦੇ ਦਿੰਦੇ ਆ। ਬਹੁਤ ਵੱਡਾ ਸਟੋਰ ਹੈ। ਇਹ ਦੇਖੋ, ਲਾਂਡਰੀ ਪਾਵਰ ਪੈਕ, ਸਰਫ।
ਦੁਨੀਆ ਭਰ ਦੇ ਬ੍ਰਾਂਡ ਪਏ ਆ, ਸਰਫ ਦੇ, ਕੱਪੜੇ ਧੋਣ ਦਾ ਸਮਾਨ। ਬੱਚਿਆਂ ਦੇ ਕੱਪੜੇ, ਛੋਟੇ ਬੱਚਿਆਂ ਦੇ ਡਿਜ਼ਾਈਨਰ ਕੱਪੜੇ, ਕੋਈ ਮਰਜ਼ੀ ਚੀਜ਼ ਲੈ ਲਓ, ਹਰ ਤਰ੍ਹਾਂ ਦਾ ਜਿਹੜਾ ਸਮਾਨ ਜਿਹੜਾ ਇੱਥੇ। ਆਹ ਦੇਖੋ, ਲੇਡੀ, ਜੈਂਟ, ਜੁਰਾਬਾਂ, ਅੰਡਰਵੀਅਰ ਤੇ ਬਰਤਨ ਪਏ ਆ ਹਰ ਤਰ੍ਹਾਂ ਦੇ, ਬਰਤਨਾਂ ਦਾ ਭੰਡਾਰ, ਸੁੰਦਰ ਤੋਂ ਸੁੰਦਰ ਬਰਤਨ। ਦੇਖੋ, ਉੱਪਰ ਤੱਕ ਪੰਜ ਪੰਜ ਮੰਜ਼ਲੀ ਸਟੋਰ ਹੈ। ਫਰੂਟ, ਕਈ ਤਰ੍ਹਾਂ ਦੇ ਫਰੂਟ, ਸਬਜ਼ੀਆਂ। ਪਿਆਜ਼, ਕਈ ਤਰ੍ਹਾਂ ਦੇ ਪਿਆਜ਼, ਕਈ ਦੇਸਾਂ ਤੋਂ ਮਾਲ ਆਉਂਦਾ। ਕਈ ਕਿਸਮ ਦੇ ਆਲੂ ਹੈ। ਗਾਰਲਿਕ, ਸ਼ਿਮਲਾ ਮਿਰਚ, ਕਲਰ ਸ਼ਿਮਲਾ ਮਿਰਚ। ਬੇਕਰੀ ਦਾ ਸਮਾਨ। Bakery, biscuit, cake.
ਵੈਸੇ ਤਾਂ ਕਾਊਂਟਰ ਲੱਗੇ ਆ ਬਿੱਲ ਬਣਨ ਲਈ, ਪਰ ਕਾਊਂਟਰਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ ਬਿੱਲ ਬਣਾਉਣ ਲਈ। ਲੋਕੀ ਜਿਹੜਾ ਸਮਾਨ ਖਰੀਦਦੇ ਆ, ਉਹ ਆਪ ਹੀ ਜਿਹੜਾ ਮੋਬਾਈਲ ਤੇ ਸਕੈਨ ਕਰਕੇ ਸਮਾਨ ਬਿੱਲ ਬਣਾ ਲੈਂਦੇ ਆ ਔਰ ਉਹਨਾਂ ਦੇ ਜਿਹੜੇ ਅਕਾਊਂਟ ਦੇ ਵਿੱਚੋਂ ਬਿੱਲ ਦੇ ਪੈਸੇ ਕੱਟੇ ਜਾਂਦੇ ਆ। ਦੇਖੋ, ਇਸ ਤਰ੍ਹਾਂ ਜਿਹੜਾ ਸਕੈਨ ਕੀਤਾ ਜਾ ਰਿਹਾ, ਉਹ ਕਸਟਮਰ ਵੱਲੋਂ ਆਪ ਹੀ ਕੀਤਾ ਜਾ ਰਿਹਾ ਔਰ ਇਸ ਤਰ੍ਹਾਂ ਜਿਹੜਾ ਉਹ ਆਸਾਨ ਕਸਟਮਰ ਨੂੰ ਹੋ ਰਿਹਾ। ਬਾਹਰ ਜਾਣ ਸਮੇਂ ਸਕੈਨਰ ਲੱਗੇ, ਆਪੇ ਹੀ ਸਮਾਨ ਚੈੱਕ ਹੋ ਜਾਂਦਾ।